ਅਪਤੇ ਪਹਿਲਾਂ ਵੀ ਅਸੀਂ ਕਰਦੇ ਰਹੇ ਹੈਗੇ ਆਗੇ ਵੀ ਲਗਾਤਾਰ ਕਰਦੇ ਰਵਾਂਗੇ ਜਿਹੜਾ ਡਰੱਗਸ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਦਾ 파ਟ ਹੈਗਾ ਜਿਹਦੇ ਵਿੱਚ ਜਿੰਨੇ ਵੀ ਡਰੱਗ ਹੌਟਸਪੌਟ ਹੈਗੇ ਉਹਨਾਂ ਤੇ ਸਾਰਿਆਂ ਤੇ ਇੱਕ ਅਗਸਟ ਡਰੈਂਕ ਤੇ ਅਫਸਰ ਦੀ ਨਿਗਰਾਨੀ ਹੈ ਸਾਥ ਚ ਐਸਪੀ ਰੈਂਕ ਦੇ ਅਫਸਰ ਦੀ ਨਿਗਰਾਨੀ ਹੈ ਜਿਹੜਾ ਹੈ ਸਰਚ ਆਪਰੇਸ਼ਨ ਚੱਲ ਰਹੇ ਹੈਗੇ ਅੱਜ ਅਸੀਂ ਇੱਥੇ ਕਮਾਲਪੁਰ ਚ ਆਏ ਹੈਗੇ ਤੇ ਇੱਥੇ ਲੋਕਾਂ ਦੇ ਨਾਲ ਵੀ ਇੰਟਰੈਕਸ਼ਨ ਕੀਤਾ ਜਿਹੜੇ ਸਸਪੈਕਟਸ ਹੈਗੇ ਜਿਹੜੇ ਪੈਡਲਿੰਗ ਕਰ ਰਹੇ ਉਹਨਾਂ ਦੇ ਹਾਊਸ ਵੀ ਸਰਚ ਕੀਤੇ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਜਿਹੜਾ ਲੋਕਾਂ ਦੇ ਨਾਲ ਇੰਟਰੈਕਸ਼ਨ ਤੇ ਜਿਹੜੀ ਸਿਵਲ ਹਸਪੀਟਲ ਦਾ ਜਿਹੜਾ ਫੀਡਬੈਕ ਸੀਗਾ ਕਿਸੇ ਵੀ ਹਸਪੀਟਲ ਤੇ ਆਟ ਸੈਂਟਰ ਫੋਨ ਕਰਕੇ ਤੇ ਡਿਲੇਕਸ਼ਨ ਸੈਂਟਰ ਫੋਨ ਕਰਕੇ ਕਾਫੀ ਲੋਕ ਜਿਹੜੇ ਸਰਕਾਰੀ ਸੈਂਟਰ ਤੇ ਰਜਿਸਟਰਡ ਹੈਗੇ ਉਹ ਵੀ ਆਪਣੇ ਡੋਸ ਲੈਣ ਵਾਸਤੇ ਆਉਂਦੇ ਹੈਗੇ ਤੇ ਉਦੀ ਆੜ ਚ ਕੁਝ ਹੋਰ ਲੋਕ ਵੀ ਜਿਹੜਾ ਹੈਗੇ ਇੱਥੇ ਆ ਕੇ ਤੇ ਕੁਝ ਇਲੈਗਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਹੈਗੇ ਪਿਛਲੇ ਦਿਨੋਂ ਜਦੋਂ ਸਾਡੇ ਡੈਮ ਚ ਇਸ ਤਰੀਕੇ ਦੀ ਗੱਲ ਆਈ ਸੀ ਉਸ ਤੋਂ ਬਾਅਦ ਸਾਡੀ ਸਿਵਲ ਚ ਵੀ ਟੀਮ ਤੇ ਨਾਲ ਯੂਨੀਫਾਰਮ ਜਿਹੀ ਟੀਮ ਇੱਥੇ ਲਗਾਤਾਰ ਕੰਮ ਕਰ ਰਹੀ ਹੈਗੀ ਤੇ ਜਲਦੀ ਜਿਹੜਾ ਹੈਗਾ ਸਾਰਾ ਨੈਕਸਸ ਅਸੀਂ ਬ੍ਰੇਕ ਕਰਕੇ ਤੇ ਸਖਤ ਕਾਰਵਾਈ ਉਸ ਤੇ ਕਰਾਂਗੇ ਜੀ ਕੋਲ ਮਾਰਕੋਰ ਦੀ ਗੱਲ ਕਰੀਏ ਤਾਂ ਇਹ ਹਾਰਟ ਆਫ ਦ ਸਿਟੀ ਹੈ ਔਰ ਬਹੁਤ ਸੰਗਣੀਆਂ ਗਲੀਆਂ ਵਾਲਾ ਮਹੱਲਾ ਹੈ ਔਰ ਜਦੋਂ ਇਦਾਂ ਦੇ ਆਪਰੇਸ਼ਨ ਦੀ ਕੋਈ ਵੀ ਭਣਕ ਪੈਂਦੀ ਹੈ ਤਾਂ ਜਿਹੜਾ ਨਸ਼ਾ ਵੇਚਣ ਵਾਲੇ ਉਹ ਅਲਰਟ ਹੋ ਜਾਂਦੇ ਆ ਇਸ ਤੋਂ ਇਸ ਆਪਰੇਸ਼ਨ ਤੋਂ ਬਾਅਦ ਵੀ ਕੰਟੀਨਿਊ ਹੋ ਰਿਹਾ ਹੈਗਾ ਸਾਰਾ ਕੁਝ ਜੀ ਦੇਖੋ ਦੋ ਤਰੀਕੇ ਦਾ ਆਪਰੇਸ਼ਨ ਹੁੰਦਾ ਇੱਕ ਸਾਡਾ ਟਾਰਗੇਟਡ ਹੁੰਦਾ ਜਿਦੇ ਵਿੱਚ ਅਸੀਂ ਪੂਰਾ ਕੋਆਰਡੀਨੇਟ ਸਰਚ ਕਰਨ ਦੇ ਬਜਾਏ ਜਿਹੜਾ ਇਨਫੋਰਮੇਸ਼ਨ ਬੇਸਡ ਅਸੀਂ ਕੰਮ ਕਰਦੇ ਆ ਤੇ ਉਧਰ ਚ ਲਗਾਤਾਰ ਐਫ ਆਈ ਆਰਸ ਦਰਜ ਹੁੰਦੇ ਹੈਗੇ ਉਸ ਤੋਂ ਲਾ ਜਿਹੜਾ ਕੋਆਰਡੀਨੇਟ ਸਰਚ ਹੈਗਾ ਉਹਦਾ ਉਹਦਾ ਦੋ ਤਿੰਨ ਪਰਪਸ ਹੈਗੇ ਜਿਹਦਾ ਪਹਿਲਾ ਪਰਪਸ ਤਾਂ ਇਹ ਹੈਗਾ ਕਿ ਪੂਰੇ ਏਰੀਆ ਨੂੰ ਕੋਡਨ ਕਰਕੇ ਨਾਕਾਬੰਦੀ ਕਰਕੇ ਤੇ ਜਿਹੜੇ ਸਸਪੈਕਟਸ ਹੈਗੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈਤੀ ਜਾਵੇ ਤੇ ਬਾਕੀ ਉਸ ਏਰੀਆ ਚ ਜਿਹੜੀ ਵੀ ਮੂਵਮੈਂਟ ਹੈਗੀ ਉਹਨੂੰ ਵੀ ਪੂਰਾ ਚੈੱਕ ਕੀਤਾ ਜਾਵੇ ਸਰ ਕੀ ਕੋਈ ਨਵੇਂ ਅੱਡੇਆਂ ਤੇ ਵੀ ਟਿਕਾਣਿਆਂ ਤੇ ਰੇਡ ਮਰੀ ਜਾਈਏ ਕਿਉਂਕਿ ਦੂਸਰਾ ਦੂਸਰਾ ਜਿਹੜਾ ਹੈਗਾ ਉਹ ਹੈਗਾ ਕਿ ਇੱਥੇ ਪਬਲਿਕ ਦੇ ਨਾਲ ਇੰਟਰੈਕਟ ਕਰਕੇ ਜਿਹੜਾ ਹੈਗਾ ਉਹ ਉਹਨਾਂ ਦੇ ਨਾਲ ਫੀਡਬੈਕ ਲਿੱਤਾ ਜਾਵੇ ਤੇ ਉਹਨਾਂ ਦੇ ਇਸ਼ੂਜ਼ ਨੂੰ ਰੀਡਰੈਸਸ ਕੀਤਾ ਜਾਵੇ ਤੀਸਰਾ ਪਬਲਿਕ ਦਾ ਕੰਫੀਡੈਂਸ ਬਿਲਡਿੰਗ ਹੋਵੇ ਕਿ ਪੁਲਿਸ ਤੇ ਪਬਲਿਕ ਦਾ ਜਿਹੜਾ ਇੱਕ ਗੈਪ ਹੈਗਾ ਉਹ ਘਟਕੇ ਤੇ ਪੁਲਿਸ ਪਬਲਿਕ মিডিਆ ਸਾਰੇ ਲੋਕ ਨਾਲ ਮਿਲ ਕੇ ਜਿਹੜਾ ਡਰੱਗਸ ਦੇ ਕੇ ਜਿਹੜੀ ਆਪਣੀ ਮੁਹਿੰਮ ਹੈਗੀ ਉਹਦੇ ਵਿੱਚ ਜੁੜ ਕੇ ਕੰਮ ਕਰਿਆ ਮਤਲਬ ਮੇਰਾ ਆ ਮੰਨਣਾ ਹੈਗਾ ਕਿ ਜੇਕਰ ਆਪਾਂ ਸਾਰੇ ਪਬਲਿਕ ਤੇ ਪੁਲਿਸ ਤੇ মিডিਆ ਸਾਰੇ ਮਿਲ ਕੇ ਆਪਾਂ ਕੰਮ ਕਰੀਏ ਤੇ ਡਰੱਗਸ ਦੀ ਜਿਹੜੀ ਆ ਇਸ਼ੂ ਹੈਗਾ ਉਹਨੂੰ ਬਹੁਤ ਚੰਗੇ ਤਰੀਕੇ ਨਾਲ ਆਪਾਂ ਠਲਪਾਣ ਚ ਬਹੁਤ ਘਟ ਸਮੇਂ ਚ ਕਾਮਯਾਬ ਹੋ ਸਕਦੇ ਇੱਕ ਸਿਰ ਸਾਮਨੇ ਗੱਲ ਹੈ ਮੈਡੀਕਲ ਨਸਾ ਸਰ ਬੜਾ ਵਿਕਦਾ ਹੈ ਪੁਲਿਸ ਫੜ ਲੈਣੀ ਸਰ ਜਿਹੜੇ ਮੈਡੀਕਲ ਸਟੋਰਸ ਜਿਹਨਾਂ ਨਿਸ਼ਾਨਦਾ ਹੈ ਤੁਸੀਂ ਉਹਦੇ ਬੇਸਿਕਲੀ ਡਿਊਟੀ ਤਾਂ ਉਹਨਾਂ ਦੀ ਹੈਲਥ ਡਿਪਾਰਟਮੈਂਟ ਦੀ ਸਰ ਇਹਦਾ ਮਤਲਬ ਕੋਈ ਨੈਟਵਰਕ ਤੋੜਨ ਵਾਸਤੇ ਹੈਲਥ ਡਿਪਾਰਟਮੈਂਟ ਸੇ ਕਿੱਥੋਂ ਆਂਦਾ ਸਰ ਇਹ ਜਦੋਂ ਪੁਲਿਸ ਵਰਤੀ ਤਾਂ ਹੈਲਥ ਵਾਲੇ ਸਰ ਕਿਉਂ ਨਹੀਂ ਪੜ ਪੰਦੇ ਦੇਖੋ ਇਹ ਰਚ ਇਦਾਂ ਹੈਗਾ ਕਿ ਸਾਡੇ ਜਿਹੜਾ ਡਰਗ ਇਨਸਪੈਕਟਰਸ ਦੇ ਨਾਲ ਮਿਲ ਕੇ ਵੀ ਜਿਹੜਾ ਅਸੀਂ ਰੈਂਡਮ ਚੈੱਕ ਕਰਾਉਂਦੇ ਰਹਿੰਦੇ ਹੈਗੇ ਜਿਹੜੇ ਕੈਮਿਸਟ ਸ਼ਾਪਸ ਹੈਗੇ ਉਹਨਾਂ ਨੂੰ ਜਿੱਥੇ ਇਸ ਤਰੀਕੇ ਦੀ ਫਾਰਮਾਸਿਊਟੀਕਲ ਡਰੱਗਸ ਦੀ ਰਿਕਵਰੀ ਹੁੰਦੀ ਹੈ ਕਿ ਉੱਥੇ ਬੈਕਵਰਡ ਲਿੰਕੇजेस ਸਟੇਸ ਕਰਨ ਦੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈਗੀ بڑے ਆਪਰੇਸ਼ਨਸ ਵੀ ਜਿਹੜੇ ਹੈਗੇ ਉਹ ਸਾਡੇ ਜਿਹੜਾ ਡੈਡੀਕੇਟਿਡ ਵਿੰਗ ਹੈਗਾ ਇੱਕ ਐਸਡੀਐ ਵੱਲੋਂ ਕਾਫੀ ਪਿਛਲੇ ਦਿਨਾਂ ਚ ਕਿਤੇ ਗਏ ਹੈ ਕਿ ਤੁਸੀਂ ਵੀ ਪੜਿਆ ਹੋਣਾ ਸਟੇਟ ਲੈਵਲ ਤੇ ਜਿੱਥੇ ਕਈ ਫੈਕਟਰੀਆਂ ਸੀਜ਼ ਕੀਤੀ ਗਈ ਹੈਗੀ ਜਿਹੜੇ ਦੂਸਰੇ ਸਟੇਟਸ ਹੈਗੇ ਤੇ ਕਈ بڑے ਮੈਡੀਕਲ ਸਟੋਰ ਸੀਜ਼ ਕੀਤੇ ਗਏ ਹੈਗੇ ਅਸੀਂ ਵੀ ਇਸ ਤਰੀਕੇ ਦਾ ਰੈਂਡਮ ਸਰਚਸ ਕਰਾਉਂਦੇ ਰਹਿੰਦੇ ਆਂ ਬੜੀ ਤੇ ਅੱਗੇ ਹੋਰ ਥੋੜਾ ਜਿਹਾ ਇੰਟੈਂਸਿਵ ਕਰਨ ਦੀ ਲੋੜ ਹੈਗੀ ਉਹਦੇ ਵਾਸਤੇ ਜਿਹੜਾ ਡਰੱਗ ਇਨਸਪੈਕਟਰ ਤੇ ਸਿਵਲ ਸਰਜਨ ਨਾਲ ਟਾਈਪ ਕਰਕੇ ਕਾਰਵਾਈ ਕਰ ਰਿਹਾ ਸਰ ਹੁਣ ਵੀ ਇਹ ਕੁਝ ਨੌਜਵਾਨ ਫੜੇ ਉਹਨਾਂ ਵੱਲੋਂ ਸ਼ਰੀਆਮ ਦੱਸਿਆ ਗਿਆ ਕਿ ਅਸੀਂ ਬਹਾਦਰਪੁਰ ਤੋਂ ਲੈ ਕੇ ਆਨੇ ਸੀ ਕਿ ਤੁਸੀਂ ਜਦੋਂ ਬਗਾਇਦਾ ਨਾਮ ਤੱਕ ਪੁੱਛਿਆ ਗਿਆ ਤਾਂ ਉਹ ਇੱਕ ਤਾਂ ਹੁਣ ਅਰੈਸਟ ਹੈ ਤੇ ਇਲੂ ਨਾਮ ਦਾ ਜਿਹੜਾ ਤਸਕਰ ਹੈ ਤਾਂ ਉਹ ਕਹਿੰਦੇ ਕਿ ਬਹੁਤ ਸਾਰੇ ਤਸਕਰ ਆ ਬਹਾਦਰਪੁਰ ਦੇ ਵਿੱਚ ਦੇਖੋ ਆ ਇੱਕ ਫੈਕਟ ਹੈਗਾ ਕਿ ਜਿਹੜੇ ਬੰਦੇ ਇੱਥੇ ਡਰੱਗਸ ਵੇਚ ਰਹੇ ਸੀਗੇ ਪਿਛਲੇ ਦਿਨਾਂ 'ਚ ਜਦੋਂ ਪਿਛਲੇ 18 ਜੂਨ ਤੋਂ ਅਸੀਂ ਡਰੱਗਸ ਦੇ ਖਿਲਾਫ ਇੱਕ ਮੁ ਉਸ ਤੋਂ ਬਾਅਦ ਹੁਣ ਤੱਕ ਜਿਹੜੇ ਹੈਗੇ ਟੋਟਲ 190 ਗ੍ਰਿਫਤਾਰੀਆਂ ਅਸੀਂ ਕੀਤੀਆਂ ਹੈਗੀਆਂ 190 ਵਿੱਚੋਂ ਕੁਝ ਲੋਕ ਪ੍ਰੀਵੈਂਟਿਵ ਅਰੈਸਟ ਕੀਤੇ ਤੇ 145 ਤੋਂ ਜ਼ਿਆਦਾ ਬੰਦੇ ਆਸ ਦੇ ਦਿਨ ਪਿਛਲੇ ਡੇਢ ਮਹੀਨੇ ਦੇ ਦੌਰਾਨ ਉਹ ਜੇਲ੍ਹ ਸੇ ਪੁਲਿਸ ਵਾਲੋਂ ਭੇਜੇ ਗਏ ਹੈਗੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚੋਂ ਤੇ ਇਸ ਤੋਂ ਇਲਾਵਾ ਕੁਝ ਬੰਦੇ ਜਿਹੜੇ ਸਾਡੇ ਕੋਲ ਲਿਸਟਡ ਹੈਗੇ ਉਹ ਆਪਣਾ ਏਰੀਆ ਛੱਡ ਕੇ ਭੱਜ ਚੁੱਕੇ ਨੇ ਤੇ ਕੁਝ ਬੰਦੇ ਹੋ ਸਕਦਾ ਹੈ ਕਿ ਕੋਈ ਪੰਜ ਚਾਰ ਬੰਦੇ ਪੂਰੇ ਜ਼ਿਲ੍ਹੇ ਚ ਜਾਂ 10 20 ਬੰਦੇ ਇਸ ਤਰੀਕੇ ਦੀ ਐਕਟੀਵਿਟੀ ਚ ਹਲੇ ਵੀ ਮਤਲਬ ਜਿਹੜਾ ਚੂਹੀ ਬਿੱਲੀ ਦਾ ਖੇਲ ਹੈਗਾ ਉਹਦੇ ਚ ਬਚ ਕੇ ਤੇ ਐਕਟੀਵਿਟੀਜ਼ ਕਰ ਰਹੇ ਹੁਣ ਸਾਡੀ ਕੋਸ਼ਿਸ਼ ਹੈਗੀ ਕਿ ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਫੜ ਕੇ ਜਿਹੜਾ ਹੈਗਾ ਬੁੱਕ ਕਰਕੇ ਅੰਦਰ ਸਲਾਕਾ ਹੁਣ ਵੀ ਤੁਸੀਂ ਸਾਰਾ ਪਤਾ ਕੀਤਾ ਹੁਣ ਵੀ ਉਹਨਾਂ ਦੇ ਮੋਹੱਲਾ ਵਾਸੀ ਨੇ ਉਹਨਾਂ ਨੂੰ ਸ਼ਰਿਆਮ ਕਹਿੰਦੇ ਕਹਿੰਦੇ ਇੱਕ ਪੁਲਿਸ ਵਾਲਾ ਆਉਂਦਾ ਇੱਕੋ ਇੱਥੋਂ ਹਿਸਾ ਪੱਤੀ ਲੈ ਕੇ ਜਾਂਦਾ ਹੈ ਤਾਂ ਤੁਸੀਂ ਚਲੋ ਉਹਨਾਂ ਨੂੰ ਡੈਡੀਕੇਟ ਵੀ ਕੀਤਾ ਸਮਝਾਇਆ ਵੀ ਪਰ ਪਬਲਿਕ ਦਾ ਕਿਉਂ ਨਹੀਂ ਪੁਲਿਸ ਤੇ ٹرسٹ ਬਣ ਪਾ ਰਿਹਾ ਸਰ ਅਜੇ ਤੱਕ ਵੀ ਨਹੀਂ ਪਬਲਿਕ ਦਾ ਦੇਖੋ ਪੁਲਿਸ ਤੇ ٹرسٹ ਹੈਗਾ ਉਹ ਜ਼ਿਹਾਰ ਨਹੀਂ ਕਹਿ ਸਕਦੇ ਉਹ ਉਹਨਾਂ ਨੇ ਜਿਹੜਾ ਪੁਆਇੰਟ ਆਊਟ ਕੀਤਾ ਉਹ ਕਿਹਾ ਕਿ ਇੱਕ ਪੁਲਿਸ ਵਾਲੇ ਦੀ ਸਸਪੈਕਟਡ ਮੂਮੈਂਟ ਹੈਗੀ ਤੇ ਉਹ ਉਧਰ ਆਂਦਾ ਹੈਗਾ ਉਸ ਏਰੀਏ 'ਚ ਜਿਸ ਜਿਸ ਏਰੀਏ 'ਚ ਡਰੱਗਸ ਵਿਕਤੀ ਹੈਗੀ ਉਹਦਾ ਕੀ ਰੋਲ ਹੈਗਾ ਕਿਸ ਤਰੀਕੇ ਦੀ ਐਕਟੀਵਿਟੀ ਹੈਗੀ ਉਹ ਸਾਰਾ ਮੈਂ ਵੈਰੀਫਾਈ ਕਰਨ ਵਾਸਤੇ ਟੀਮ ਲਾਤੀ ਹੈਗੀ ਜੇਕਰ ਕਿਸੇ ਪੁਲਿਸ ਵਾਲੇ ਦਾ ਰੋਲ ਆਏਗਾ ਤੇ ਉਹ ਉਹਨੂੰ ਸਜ਼ਾ ਡਿਸਮਿਸ ਨਹੀਂ ਮਿਲੇਗੀ ਪਰ ਸਰ ਅੱਜ ਤਾਂ ਇੱਕ ਮੁਲਾਜ਼ਮ ਜਿਹੜਾ ਪੁੱਛਿਆ ਜਾਂਦਾ ਬੋਲੀ ਆਪਾਂ ਆਪਾ ਜੇ ਦੇਖੋ ਮਨਜੋਗ ਸੀਐਮ ਸਾਹਿਬ ਵੀ ਤੇ ਮਨਜੋਗ ਡੀਜੀਪੀ ਪੰਜਾਬ ਸਾਹਿਬ ਵੀ ਸਖਤ ਇਦਾਇਤਾਂ ਹੈਗੀ ਤੁਹਾਨੂੰ ਪਤਾ ਵੀ ਹੈਗਾ ਪਿੱਛੇ ਵੀ ਜਿਹੜੇ ਵੀ ਮੁਲਾਜ਼ਮ ਦਾ ਡਰੱਗਸ ਚ ਇਨਵੋਲਵਮੈਂਟ ਆਇਆ ਹੈਗਾ ਉਹਦੀ ਸਜ਼ਾ ਏਕ ਹੀ ਹੈਗੀ ਉਹ ਹੈਗੀ ਸਰਵਿਸ ਤੋਂ ਡਿਸਮਿਸਲ ਤੇ ਜੇਕਰ ਇਸ ਤਰੀਕੇ ਦੀ ਕੋਈ ਗੱਲ ਆਉਂਦੀ ਸਾਹਮਣੇ ਤੇ ਉਹ ਆਪਣੀ ਸਜ਼ਾ ਖੁਦ ਭੁਗਤੇਗਾ ਪੁਲਿਸ ਡਿਪਾਰਟਮੈਂਟ 100% ਕਮਿਟਿਡ ਹੈ ਇਹਦੇ ਵਾਸਤੇ ਜਿਹੜਾ ਐਕਸ਼ਨ ਤੁਸੀਂ ਡਰੱਗਸ ਦੇ ਖਿਲਾਫ ਦੇਖ ਰਹੇ ਹੋ ਉਹ ਵੀ ਪੁਲਿਸ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ ਹੈਗਾ ਯੈਸ ਜੇਕਰ ਕਿੱਥੇ ਕੋਈ 12000 ਵਿੱਚੋਂ ਇੱਕ ਬਲੈਕ ਸੀਪੀਆ ਬਲੈਕ ਮੋਲ ਹੋਏਗਾ ਤੇ ਉਹਨੂੰ ਫਾਈਂਡ ਆਊਟ ਕਰਕੇ ਉਹਨੂੰ ਹਾਰਸ਼ ਪਨਿਸ਼ਮੈਂਟ ਜਿਹੜੀ ਹੈਗੀ ਦਿੱਤੀ ਜਾਏ ਕਿਉਂਕਿ 2 400 ਮੀਟਰ ਆਸਰੇ ਆਕਾ ਕੇ ਜਿਆਦਾ ਬੋਲਬਲਾ ਮੰਨਿਆ ਜਾ ਰਿਹਾ ਵੀ ਕਿਉਂਕਿ ਸੇਵਲ ਹਸਪਤਲ ਦਾ ਰੋੜੇ ਮੈਨੂੰ 2 400 ਮੀਟਰ ਦਾ ਨਹੀਂ ਅਸੀਂ ਅੱਜ 15 ਹੌਟਸਪੌਟਸ ਪੂਰੇ ਜ਼ਿਲ੍ਹੇ 'ਚ ਜਿਹੜੇ ਹੈਗੇ ਉਹ ਸਰਚ ਕਰਾ ਰਹੇ ਹੈਗੇ ਤੇ ਸਾਰੇ ਹੌਟਸਪੌਟਸ ਤੇ ਸਾਡੀ ਨਿਗ੍ਹਾ ਰੰਦੀ ਹੈ ਹਾਂ ਆ ਹੋ ਸਕਦਾ ਕਦੇ ਕਿਸੇ ਥਾਂ ਤੇ ਜਿਹੜਾ ਹੈਗਾ ਪੁਲਿਸ ਪੈਟਰੋਲਿੰਗ ਘਟ ਤੇ ਕਿਸੇ ਥਾਂ ਤੇ ਵੱਧ ਹੋਵੇ ਆ ਇਸ ਨੂੰ ਇੰਟੈਂਸਿਵਲੀ ਜਿਹੜਾ ਸਿਵਲ ਹਸਪੀਟਲ ਕਰਕੇ ਥੋੜਾ ਇਸ਼ੂ ਜ਼ਿਆਦਾ ਦੱਸਿਆ ਹੈਗਾ ਇੱਥੇ ਇਹਨਾਂ ਨੇ ਕਿਉਂਕਿ ਸਰਕਾਰੀ ਨਸ਼ਾ ਛਡਾਓ ਕੇਂਦਰ ਤੇ ਕਾਫੀ ਮਾਤਰਾ ਚ ਬੰਦੇ ਆਉਂਦੇ ਹੈਗੇ ਤੇ ਉਹਨਾਂ ਦੇ ਕਰਕੇ ਜ਼ਿਆਦਾ ਇਸ਼ੂ ਫੇਸ ਕਰਦੇ ਹੈਗੇ ਉਹਨੂੰ ਰਿਜ਼ੋਲਵ ਆਊਟ ਕਰਾਂ ਸਰ ਇਹ ਤਾਂ ਹੋਈ ਆਮ ਲੋਕਾਂ ਦੀ ਗੱਲ ਹੈ ਇੱਕ ਸਰਵੇ ਬਾਅਦ ਆਈ ਸੀ ਜਿਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਸੀ ਵੀ ਪੁਲਿਸ ਮੁਲਾਜ਼ਮ ਬਹੁਤ ਹੱਦ ਤੱਕ ਅਡਿਕਟਿਡ ਨੇ ਸਰ ਉਹਦੇ ਲਈ ਵੀ ਕੋਈ ਜਾਂਚ ਲਈ ਨੇ ਉਹਦੇ ਚ ਦੇਖੋ ਸਾਡਾ ਇੰਟਰਨਲ ਡਿਪਾਰਟਮੈਂਟਲ ਚਲਦਾ ਹੈਗਾ ਕਿ ਜੇਕਰ ਕੋਈ ਐਡਿਕਟ ਹੈਗਾ ਉਹ ਉਹ ਫਿਰ ਜਾਂ ਤਾਂ ਆਪਣਾ ਟ੍ਰੀਟਮੈਂਟ ਕਰਵਾਏ